ਬਾਜੀਗਰ ਸਮਾਜ ਵੱਲੋਂ ਲੋਕ ਸਭਾ ਚੋਣਾਂ ਮੱਦੇਨਜ਼ਰ ਅੱਜ ਰੋਪੜ ਵਿਖੇ ਮਹਾਂ ਸੰਮੇਲਨ ਕਰਵਾਇਆ ਗਿਆ, ਜਿਸ ਦੇ ਵਿੱਚ ਸਮਾਜ ਦੇ ਵੱਖ-ਵੱਖ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ, ਲੋਕ ਸਭਾ ਚੋਣਾਂ 13 ਸੀਟਾਂ ਦੇ ਉੱਤੇ ਬਾਜੀਗਰ ਸਮਾਜ 13 ਉਮੀਦਵਾਰ ਉਤਾਰੇਗਾ। ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਗੱਜਣ ਰਾਮ, ਬਠਿੰਡਾ ਤੋਂ ਪਾਲਾ ਸਿੰਘ, ਫਰੀਦਕੋਟ ਤੋਂ ਭੋਲਾ ਜਮਲਾ ਉਮੀਦਵਾਰ ਐਲਾਨੇ ਜਾਣਗੇ। ਇਸ ਮੌਕੇ ਉਹਨਾਂ ਨੇ ਬਾਜੀਗਰ ਸਮਾਜ ਵੱਲੋਂ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਤਨ ਮਨ ਧਨ ਨਾਲ ਸਹਾਇਤਾ ਕਰਨਗੇ। ਕੈਮਰਾਮੈਨ ਅਜੇ ਸਿੰਘ ਨਾਲ Doaba news shan 24 ਲਈ ਡਿੰਪਲਦੀਪ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
150 ਘਰ ਦੀ ਸੀਗੀ। ਆਪਾਂ ਹੁਣ ਉਹ ਐਕਸਪਾਇਰ ਹੋ ਗਏ ਆ। ਆਪਣੀ ਬਰਾਦਰੀ ਦਾ ਜਿਹੜਾ ਕਰਿਸ਼ਮਾ ਜਿਹੜਾ ਜਾਗਿਆ, ਕੁਦਰਤੀ ਆ ਸਾਡੇ ਸੱਜਣ ਸਿੰਘ ਜੀ ਤੇ ਸੋਨੀ ਜੀ ਇੱਥੇ ਨਵਾਂ ਸ਼ਹਿਰ ਤੋਂ, ਉਹਨਾਂ ਦੇ ਭਾਈ ਸਾਹਿਬ ਗੱਜਣ ਸਿੰਘ ਜੀ। ਜਦੋਂ ਮੇਰਾ ਇਹਨਾਂ ਨਾਲ ਮਿਲਾਪ ਹੋਇਆ ਤਾਂ ਮੇਰਾ ਮਨ ਬਹੁਤ
ਬਈ ਸਦੀਆਂ ਤੋਂ ਹੁੰਦੀ ਆਈ ਧਰਮ ਨਾਲ ਸਾਡੇ ਨਾਲ ਗਦਾਰੀ ਓਏ, ਮਿੱਟੀ ਦੇ ਵਿੱਚ ਰੋਲ ਦਿੱਤੀ ਸਾਡੀ ਸਰਦਾਰੀ ਏ। ਹੁਣ ਮੋੜ ਨਾ ਮੂਲ ਸਣੇ ਵਿਆਜ ਦਿਓ, ਆਪਾਂ ਭੁਲਾਉਣਾ ਨਹੀਂ। ਬਸ ਲੁੱਟੇ ਗਏ ਬਥੇਰੇ, ਹੋਰ ਲੁੱਟੇ ਜਾਣਾ ਨਹੀਂ। ਅਸੀਂ ਲੁੱਟੇ ਗਏ ਬਥੇਰੇ, ਅੱਗੇ ਤੋਂ ਲੁੱਟੇ।
ਤੁਰ ਕੇ ਕੱਲੇ ਕੱਲੇ ਮੋੜ ਤੇ ਬਚ ਕੇ ਦਾਅ ਪੇਚ ਆਪਣੇ ਵਰਤਾ ਕੇ ਇਹ ਚੋਣ ਨੂੰ ਸਿਰੇ ਲਾਉਣਾ ਹੈ। ਗੁਰੂ ਕਿਰਪਾ ਕਰੇ, ਅਨੰਦਪੁਰ ਸਾਹਿਬ ਤੋਂ ਖਾਲਸੇ ਦੇ ਬੋਲ ਵਾਲੇ ਜਿੱਤ ਪ੍ਰਾਪਤ ਹੋਵੇ। ਸੋ ਮੈਂ ਹੁਣ ਇੰਨਾ ਕੁਝ ਕਹਿੰਦਾ ਹੋਇਆ ਮੈਂ ਬੇਨਤੀ ਕਰਾਂਗਾ, ਸਾਡੇ ਤੀਜੇ ਅੱਜ ਕੈਂਡੀਡੇਟ ਬਠਿੰਡੇ ਤੋਂ ਆਏ ਨੇ।
ਜੈ ਬਾਬਾ ਹਾਥੀ ਰਾਮ, ਧੰਨ ਬਾਬਾ ਹਾਥੀ ਰਾਮ, ਜੈ ਗਵਾਰ, ਜੈ ਸਮਾਜ। ਮੈਂ ਬਹੁਤ ਖੁਸ਼ ਹਾਂ ਜਿਹੜੇ ਇਹ ਮੇਰੇ ਵੀਰ ਅੱਜ ਆਪਣੇ ਸਮਾਜ ਦਾ ਨਾਂ ਰੋਸ਼ਨ ਕੀਤਾ। ਬਹੁਤ ਵੱਡੀ ਗੱਲ ਆ ਇਹ, ਕੋਈ ਛੋਟੀ ਗੱਲ ਨਹੀਂ, ਛੋਟਾ ਉਪਰਾਲਾ ਨਹੀਂ ਕਿ ਇਹਨਾਂ ਚੀਜ਼ਾਂ ਦੇ ਵਿੱਚ ਆਉਣ ਲਈ ਬਹੁਤ ਮਤਲਬ ਉਤਸ਼ਾਹ, ਦਲੇਰੀ ਚਾਹੀਦੀ ਹੈ। ਇਹਦੇ ਪਿੱਛੇ ਤਨ, ਮਨ, ਧਨ, ਵੱਡੀ ਗੱਲ ਧਨ ਦੀ ਹੈ। ਇੱਕ ਵਾਰੀ ਚਲੋ ਹਲਕੀ ਉਮਰ ਦਾ ਸੀਗਾ ਮੈਂ ਤੇ ਆਪਣੇ ਨਾਮ ਕਾਫੀ ਉਹਨੇ ਜਦੋਜਹਿਦ ਕੀਤੀ, ਕਾਫੀ ਮੀਟਿੰਗਾਂ ਕੀਤੀਆਂ, ਅਖੀਰ ਤੇ ਆ ਕੇ ਉਹ ਜਲੂਸ ਕਢਾਇਆ ਆਪਣੀ ਬਰਾਦਰੀ ਦਾ। ਜਦੋਂ ਪੈਸਾ ਪੂਸਾ ਇਕੱਠਾ ਹੋ ਗਿਆ, ਨਾ ਤਾਂ ਉਹ ਲੱਭੇ ਤੇ ਨਾ ਲੱਭਣ ਸਾਡੇ, ਇਹ ਅਸੀਂ ਦੇਖਿਆ। ਸੋ ਮੇਰੀ ਬੇਨਤੀ ਆ ਵੀ ਆਪਾਂ ਇਹ ਚੀਜ਼ ਨੂੰ ਬਹੁਤ ਦੂਰ ਪਿੱਛੇ ਛੱਡ ਕੇ ਅੱਗੇ ਆਪਾਂ ਤਾਂ ਨਿਕਲਾਂਗੇ ਵੀ ਇਹ ਚੀਜ਼ਾਂ ਨੂੰ ਦੂਰ ਰੱਖਣਾ ਆ। ਇੱਕ ਗੱਲ ਇਹ ਜ਼ਰੂਰ ਮੈਂ ਕਹਿਣੀ ਚਾਹੂੰਗਾ ਆਪਣੇ ਸਮਾਜ ਨੂੰ ਵੀ ਦੇਖੋ ਵੀਰੋ, ਆਪਣੇ ਭਰਾ ਨੇ, ਛੋਟੇ ਨੇ, ਵੱਡੇ ਨੇ, ਇਹਨਾਂ ਦਾ ਸਾਥ ਕਿਹਨੇ ਦੇਣਾ? ਉਹ ਆਪਾਂ।
ਕੌਰੀ ਕੌਰਾਂ ਨੇ ਸਾਥ ਨਹੀਂ ਦੇਣਾ ਸਾਡਾ, ਸਾਡਾ ਤਾਂ ਸਾਥ ਕੌਰੀ ਕੌਰ ਲੈਂਦੇ ਨੇ, ਅੱਜ ਤੱਕ ਲੈਂਦੇ ਰਹੇ ਤੇ ਲੈਂਦੇ ਰਹਿਣਾ ਉਹਨਾਂ ਨੇ। ਸੋ ਬੇਨਤੀ ਹੈ ਵੀ ਆਪਾਂ ਆਪਣੇ ਵਿਚਾਰ ਆ ਜਿਹੜੇ ਇਹਨਾਂ ਦੇ ਅਧੀਨ ਹੈ, ਵੀ ਸਾਡੇ ਕੋਈ ਭਰਾ ਆ ਜਾਂ ਰਿਸ਼ਤੇਦਾਰ ਆ, ਉਹ ਗਾਂਹ ਦੀ ਗਾਂਹ ਆਪਾਂ ਕਿਸੇ ਨਾਲ ਗੱਲ ਕਰਾਂਗੇ ਤੇ ਮੇਰੇ ਖਿਆਲ ਵੀ ਆਪਾਂ ਬਾਜੀ ਮਾਰ ਸਕਦੇ ਹਾਂ। ਆਪਾਂ ਬਾਜੀ ਮਾਰਨ ਨੂੰ ਖੜੇ, ਬਾਜੀ ਮਾਰਨ ਨੂੰ ਕੀਤੇ ਆ।
ਜਿਹੜੀ ਉਹ ਸਮਾਜ ਦੇ ਵਿੱਚ ਜਿਹੜੀ ਬਣੀ ਹੋਈ ਹੈ ਕਮੇਟੀ, ਉਹਦੇ ਪ੍ਰਧਾਨ ਨੇ, ਕਰਤਾ ਧਰਤਾ ਨੇ।
ਤੋ ਇਹਦੇ ਵਾਸਤੇ ਮੈਂ ਇਹ ਤੁਹਾਨੂੰ ਕਹੂੰ ਛੂੰ ਬਈ ਮਤਲਬ ਹੈ ਵੀ ਜੋ म्हारे ਰੋਪੜੇ ਰੋ, ਆਨੰਦਪੁਰੇ ਰੋ ਇਹਨੂੰ ਨਾਮ ਕਾਢਿਓ ਹੈ ਨਾ, ਤੋ ਮੈਂ ਇਹਦੇ ਵਾਸਤੇ ਕਹੂੰ ਛੂੰ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਬਹੁਤ ਬਹੁਤ ਹੈ। ਜੇ ਬਾਤ ਜ਼ਿਆਦਾ ਬਾਤੇਂ ਕਰੀ ਜਾਵਾਂ ਤਾਂ ਫਾਇਦਾ।
ਸਤਿ ਸ੍ਰੀ ਅਕਾਲ।
ਜਿੱਥੇ ਸੰਤਾਂ ਮਹਾਂਪੁਰਖਾਂ ਦੀ ਬਖਸ਼ਿਸ਼ ਦੀ ਮਿਸਾਲ ਸਰਪੰਚ ਬਸੰਤਪੁਰ ਤੋਂ ਮੇਰੇ ਨਾਲ ਆਏ ਨੇ।
ਵਾਹਿਗੁਰੂ।
ਉਹਨਾਂ ਨੇ ਵੀ ਮੇਰੀ ਡਿਊਟੀ ਲਾ ਦਿੱਤੀ, ਕਹਿੰਦਾ ਤੂੰ ਬੋਲ ਕੇ ਅਸੀਂ ਨਾਲ।
ਵਾਹਿਗੁਰੂ।
ਹਾਂ, ਜੱਗਾ ਸਿੰਘ ਦੀ ਧਰਮਸ਼ੋਤ ਆਵੇ, ਉਹਨਾਂ ਨੂੰ ਸਰੋਪਾ ਦੇਣਾ ਪਰਿਵਾਰ ਵੱਲੋਂ।
ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਸ਼ਿੰਗਾਰਾ ਜੀ ਤੇ ਮਹੰਤ।
ਲੜ ਛੱਡ ਕੇ ਭਰਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮਹੰਤ ਜੀ ਪਗੜੀ ਦੀ ਰਸਮ ਅਦਾ ਕਰ ਰਹੇ ਨੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਸ਼ਿੰਗਾਰਾ ਜੀ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈਕਾਰਾ ਮਾਂ ਨੈਣਾ ਦੇਵੀ ਦਾ। ਕੀ ਜੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹੋ ਜਾਣੀ ਬਾਅਦ ਚ, ਉੱਪਰ ਹੋ ਜਾਣੀ।
ਕੋਈ ਨਹੀਂ ਜੀ, ਵਾਹਿਗੁਰੂ, ਵਾਹਿਗੁਰੂ।
ਮੁੱਛ ਰੱਖਦੇ ਸਨ ਸਾਡੇ ਬਜ਼ੁਰਗ ਤੇ ਪਗੜੀਆਂ ਸਿਰ ਤੇ ਹਮੇਸ਼ਾ ਹੁੰਦੀਆਂ ਸੀ। ਚੌਹਾਨ ਪਰਿਵਾਰ ਸਾਰਾ ਬਾਜੀਗਰ ਸਮਾਜ ਬੋਲੇ।
ਜਿੰਦਾਬਾਦ। ਜਿੰਦਾਬਾਦ।
ਤੁਹਾਡੇ ਨਾਲ ਹੀ ਆ।
ਚਲੋ ਖੜੋ ਪਹਿਲਾਂ ਤੁਸੀਂ ਮਾੜਾ ਇੱਧਰ ਆ ਕੰਮ ਕਰੀਏ।
ਆ ਜਾਓ ਤੁਸੀਂ, ਆ ਜਾਓ, ਆ ਜਾਓ, ਕਿੰਨੇ ਜਣੇ ਹੈਗੇ ਆ? ਹਾਂਜੀ। ਸੱਜਣ ਤੂੰ ਵੀ ਨਾਲ ਹੋ।
ਨਾਲ ਹੋ ਯਾਰ।
ਉਹ ਮਾਤਾ।
ਕਰੋ, ਕਰੋ ਭਾਈ। ਅਰੇ ਸਾਹਿਬ ਥੋੜਾ ਧਿਆਨ ਨਾਲ ਕਰ ਲਓ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਸਾਰੀ ਹੀ ਦੂਰੋਂ ਨੇੜੇ ਆਏ ਸੰਗਤ ਨੂੰ, ਕਿਉਂਕਿ ਜਿੰਨੇ ਵੀ ਬੁਲਾਰੇ ਆਏ ਨੇ ਨਾ, ਇਹ ਹਰਿਆਣਾ, ਪੰਜਾਬ, ਹਿਮਾਚਲ, ਰਾਜਸਥਾਨ, ਇਹ ਜਿਹੜਾ ਵਾਕਿਆ ਹੀ ਇਕੱਠ ਸੀ, ਇਹ ਬਰਾਦਰੀ ਦਾ ਇਕੱਠ ਸਾਰੀ ਦਾ ਆ, ਇੱਕ ਦਾ ਨਹੀਂ ਹੈਗਾ। ਕਿਉਂਕਿ ਐਨੇ ਮਨ ਦੇ ਵਿੱਚ ਤੁਹਾਡੇ ਇਹ ਆਉਂਦਾ ਹੋਣਾ ਵੀ ਯਾਰ ਅੰਦਰ ਥੋੜਾ ਜਿਹਾ ਹਾਲ ਘੱਟ ਸੀ, ਪਰ ਇਹ ਬਹੁਤ ਵੱਡਾ ਹਾਲ ਭਰਿਆ ਹੋਇਆ ਸੀ। ਕਿਉਂਕਿ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ, ਜਿੰਨੇ ਵੀ ਬੰਦੇ ਇੱਥੇ ਆਏ ਹੋਏ ਨੇ, ਮੰਨ ਲਓ ਇਹ ਇੱਕੋ ਹੀ ਕਹਿੰਦੇ ਲੱਖ ਵਰਗਾ, ਬਾਕੀ ਚੱਕ ਕੇ ਜੇਬ ਵਿੱਚ ਪਾ ਲਾ। ਇਹ ਸਾਰੇ ਜਿਹੜੇ ਬੰਦੇ ਨੇ, ਇਹ ਸਾਰੇ ਇੱਕੋ ਹੀ ਬੜੇ ਬੜੇ ਹੀਰੇ ਨੇ, ਤਗੜੇ ਨੇ। ਮੈਂ ਆਪਣੀ ਬਾਜੀਗਰ ਬਰਾਦਰੀ ਨਾਲ ਇੱਕ ਵਾਅਦਾ ਕਰਨਾ ਚਾਹੁੰਦਾ ਹਾਂ। ਇੱਥੇ ਦੱਸਿਆ ਸੁਣਨ ਦੇ ਵਿੱਚ ਆਇਆ ਕਈ ਬੰਦਿਆਂ ਕੋਲੋਂ, ਕਹਿੰਦੇ ਕਿ ਸਾਡਾ ਨਾ 2% ਜਿਹੜਾ ਕੋਟਾ ਆ, ਉਹ ਭੋਲਾ ਜੀ ਕਹਿੰਦੇ ਉਹਨਾਂ ਨੇ ਖਤਮ ਕਰਤਾ। 2.5% ਲਾ ਲਓ, ਦੋ ਨਹੀਂ। ਮੈਂ ਜਿਹੜੀ ਗੱਲ ਕਹਿਣ ਲੱਗਾ, ਗੌਰ ਕਰਿਓ ਉਹਦੇ ਤੇ। ਇਹ ਗੱਜਣ ਸਿੰਘ ਨੂੰ ਜਿਤਾ ਕੇ ਤੁਸੀਂ ਲੋਕ ਸਭਾ 'ਚ ਭੇਜਿਓ, ਜੇ ਨਾਲ ਤਿੰਨ ਹੋਰ ਖਿੱਚ ਕੇ ਨਾ ਲਿਆਇਆ ਤਾਂ ਮੇਰਾ ਗੱਜਣ ਸਿੰਘ ਨਾਂ ਨਾ ਲਿਓ। ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਹਾਂ, ਇੱਕ ਸਾਡੀ ਬਾਜੀਗਰ ਬਰਾਦਰੀ ਦੀ ਇੱਕ ਹੋਰ ਤਮੰਨਾ ਆ। ਖੜੋ ਭੈਣ ਜੀ ਖੜੋ। ਇੱਕ ਇੱਥੇ ਡੀਐਸਪੀ ਵੀ ਆਏ ਹੋਏ ਨੇ ਸਾਡੇ ਅਮਰਜੀਤ ਲਾਲਕਾ ਜੀ। ਸਾਡੀ ਬਰਾਦਰੀ, ਇੱਕ ਹੋਰ ਸਾਡੀ ਬਰਾਦਰੀ ਦੀ ਮੰਗ ਸੀਗੀ ਕਿ ਆਪਾਂ ਨੇ ਮੋਹਾਲੀ ਦੇ ਵਿੱਚ ਜਗ੍ਹਾ ਲੈਣੀ ਆ। ਉਹ ਮੇਰਿਓ ਵੀਰੋ ਭਰਾਵੋ, ਕਿਸੇ ਨੇ ਜਗ੍ਹਾ ਨਹੀਂ ਦੇਣੀ ਤੁਹਾਨੂੰ ਏਦਾਂ। ਲਿਖ ਲਓ, ਜੇ ਤੁਸੀਂ ਏਦਾਂ ਹੀ ਕੋਈ ਕਣਕ ਵੱਢੀ ਜਾਂਦਾ, ਗੱਜਣ ਕੋਲ ਕੀ ਲੈਣ ਜਾਣਾ, ਕੋਈ ਦਿਹਾੜੀ ਲਾਉਣ ਜਾਣਾ, ਤੁਹਾਨੂੰ ਕਿਸੇ ਨੇ ਜਗ੍ਹਾ ਨਹੀਂ ਦੇਣੀ। ਇਹ ਦਿਲੋਂ ਬੋਲਣ ਲੱਗਿਆ, ਮੈਨੂੰ ਕਿਸੇ ਨੇ ਸਿਖਾਇਆ ਨਹੀਂ ਆ, ਪਰ ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਉੱਥੇ ਇਹੋ ਜਿਹੀ ਜਗ੍ਹਾ ਦੇਖੀ ਆ, ਤੁਸੀਂ 2 ਕਿੱਲਿਆਂ ਨੂੰ ਕਹਿੰਦੇ ਹੋ, ਜੇ ਗੱਜਣ ਸਿੰਘ ਨੇ ਬਾਜੀਗਰ ਬਰਾਦਰੀ ਦਾ ਉੱਥੇ ਜਿਹੜਾ ਸਥਾਨ ਬਣਾਉਣ ਵਾਸਤੇ, ਜਿਹੜਾ ਆਪਣਾ ਉੱਥੇ ਕੋਈ ਪੈਲਸ ਬਣਾਉਣ ਵਾਸਤੇ ਜਾਂ ਮੀਟਿੰਗ ਕਲੱਬ ਬਣਾਉਣ ਤੇ 10 ਕਿੱਲੇ ਨਾ ਦਵਾਏ, ਤਾਂ ਮੇਰਾ ਨਾਮ ਵੀ ਗੱਜਣ ਸਿੰਘ ਨਹੀਂ ਹੈਗਾ।
ਬੋਲੇ ਸੋ ਨਿਹਾਲ।
ਬਾਕੀ ਧੰਨਵਾਦ ਕਰਦਾ ਹਾਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਵਾਲਿਆਂ ਕੋਲੋਂ, ਕਿਉਂਕਿ ਜਿਨ੍ਹਾਂ ਨੇ, ਮੈਂ ਅੱਜ ਤੋਂ ਨਹੀਂ, ਜਿਸ ਦਿਨ ਦਾ ਮੈਂ ਮਾੜਾ ਜਿਹਾ ਨਾਂ ਲਿਆ ਹੈ, ਉਸੇ ਦਿਨ ਤੇ ਮੈਨੂੰ ਸਾਰੇ ਹੀ ਹਲਕਾ ਅਨੰਦਪੁਰ ਸਾਹਿਬ ਨੇ ਮੈਨੂੰ ਇਹ ਉਮੀਦ ਦਿੱਤੀ ਹੈ, ਸ਼੍ਰੀ ਅਨੰਦਪੁਰ ਸਾਹਿਬ ਨੇ ਮੈਨੂੰ ਇੰਨੀ ਉਮੀਦ ਦਿੱਤੀ ਹੈ ਕਿ ਗੱਜਣ ਸਿੰਘ ਖੜ, ਕੋਈ ਗੱਲ ਨਹੀਂ, ਤੁਸੀਂ ਘੱਟੋ ਘੱਟ 70 ਸਾਲ ਲੋਕਾਂ ਦੀ ਝੋਲੀ ਪਾਉਂਦੇ ਰਹੇ ਹੋ। ਮੈਂ ਅੱਜ ਜਿੰਨੇ ਆਏ ਹੈ ਮੇਰੇ ਵੀਰ, ਜਿੰਨੇ ਮੇਰੇ ਭੈਣ ਭਾਈ ਆਏ ਨੇ, ਇਹ ਸੋਚ ਕੇ ਜਾਇਓ, ਆਪਾਂ ਉਹੀ ਚੀਜ਼ ਮੰਗਣੀ ਆ ਜਿਹੜੀ ਦਿੱਤੀ ਸੀ। ਇਹ ਆਪਣੇ ਵੀਰ ਲਈ, ਗੱਜਣ ਲਈ ਉਹੀ ਚੀਜ਼ ਮੰਗਣੀ ਆ ਜਿਹੜੀ 70 ਸਾਲ ਤੋਂ ਦੇ ਰਹੇ ਆ। ਬਸ ਮੈਂ ਇੰਨੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਉਸ ਜਿੱਤ ਦਾ ਅਹਿਸਾਸ ਕਰਦੇ ਹੋਏ ਆਪਾਂ ਇੱਕੋ ਗੱਲ ਕਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਮੈਨੂੰ ਮੇਰੇ ਜਿੰਨਾ ਵੀ ਪਰਿਵਾਰ ਹੈ, ਇਹ ਸਿਰਫ ਮੈਨੂੰ ਅੱਜ ਅਸ਼ੀਰਵਾਦ ਦਿੱਤਾ ਗਿਆ ਆ, ਕਿਉਂਕਿ ਇਹ ਪਰਿਵਾਰ ਜਿਹੜਾ ਸੀਗਾ ਹਲਕਾ ਅਨੰਦਪੁਰ ਸਾਹਿਬ ਦੀ ਸੀਟ ਤੋਂ ਮੈਨੂੰ ਲੜਨ ਵਾਸਤੇ ਇਹਨਾਂ ਨੇ ਆਸ਼ੀਰਵਾਦ ਦਿੱਤਾ ਆ। ਬਾਕੀ ਜਿੰਨਾ ਸ਼੍ਰੀ ਅਨੰਦਪੁਰ ਸਾਹਿਬ ਦਾ ਹਲਕਾ ਆ, ਮੈਂ ਉਹਨਾਂ ਦਾ ਤੇ ਵਿੱਚ ਸਾਰੇ ਹੀ ਪਰਿਵਾਰਾਂ ਦਾ ਧੰਨਵਾਦ ਕਰਦਾ ਹਾਂ ਤੇ ਮੈਨੂੰ ਵੱਧ ਤੋਂ ਵੱਧ ਵੋਟ ਪਾ ਕੇ ਮੈਨੂੰ ਜਿਤਾਇਆ ਜਾਵੇ।
ਜਿੱਦਾਂ ਜਿਹੜਾ ਤੁਹਾਡੇ ਸਮਾਜ ਦੀ ਮੀਟਿੰਗ ਹੋਈ ਆ, ਪੂਰੇ ਪੰਜਾਬ ਦੇ ਵਿੱਚ ਕੈਂਡੀਡੇਟ ਖੜੇ ਕਰਨਗੇ ਜਾਂ ਕਿੰਨੇ ਕਰਨਗੇ?
ਦੇਖੋ, ਅੱਜ ਇੰਨੀ ਖੁਸ਼ੀ ਵਾਲੀ ਗੱਲ ਹੋਈ ਆ ਕਿ ਜਿਹੜੇ ਵੈਸੇ ਜਿਹੜਾ ਇਹ ਸੀਗਾ ਸਮਾਪਤ ਸੀਗਾ ਸੰਮੇਲਨ ਸੀਗਾ, ਇਹ ਤਾਂ ਸਿਰਫ ਫਿਲਹਾਲ ਇਹ ਸੀਗਾ ਵੀ ਚਲ ਆਪਣੇ ਦੋ ਕੈਂਡੀਡੇਟ ਆਉਣਗੇ। ਅੱਜ ਮੇਰੇ ਖਿਆਲ 'ਚ ਹਲਕਾ ਫਰੀਦਕੋਟ ਤੋਂ ਆਏ ਨੇ ਭੋਲਾ ਜੀ, ਬਠਿੰਡਾ ਤੋਂ ਆਏ ਨੇ ਪਾਲਾ ਜੀ, ਤੇ ਮੇਰੇ ਖਿਆਲ 'ਚ ਮੈਨੂੰ ਲੱਗਦਾ ਵਧੂਗਾ। ਇਹ ਸਾਡੇ ਕੈਂਡੀਡੇਟ ਜਿਹੜੇ ਨੇ ਸਾਰੇ ਹਲਕਿਆਂ ਦੇ ਵਿੱਚ 13 ਦੇ 13 ਸੀਟਾਂ ਤੇ ਵੀ ਮੈਨੂੰ ਉਮੀਦ ਆ ਵੀ ਖੜਨ ਦੀ ਤਿਆਰੀ ਕਰ ਰਹੇ ਨੇ।
ਔਰ ਜੋ ਲੋਕਾਂ ਦੀਆਂ ਉਮੀਦਾਂ ਹੋਣਗੇ, ਤੁਸੀਂ ਉਹਨਾਂ ਖਰੇ ਉਤਰੋਗੇ?
ਬਿਲਕੁਲ ਜੀ ਬਿਲਕੁਲ, 101% ਖਰੇ ਉਤਰਾਂਗੇ। ਅਸੀਂ ਵਾਅਦਾ ਕਰਦੇ ਹਾਂ, ਸਾਨੂੰ ਜਿਹੜਾ ਵੋਟਰ ਹੈ, ਅਸੀਂ ਸਭ ਤੋਂ ਵੱਡੀ ਗੱਲ ਕਹਿਣਾ ਚਾਹੁੰਦੇ ਹਾਂ, ਜੀਰਕਪੁਰ ਤੋਂ ਲੈ ਕੇ ਬੰਗਿਆਂ ਤੱਕ, ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਬੇਲਾ, ਬਰਾਮਪੁਰ, ਜਿੰਨਾ ਵੀ ਆ, ਮੈਂ ਰੋਪੜ ਹਲਕੇ ਸੈਂਟਰ 'ਚ ਮੈਂ ਬੈਠਾ ਆ ਤੇ ਜਿਹਦੀ ਵੀ ਜ਼ਿੰਮੇਵਾਰੀ ਹੋਊਗੀ, ਮੈਨੂੰ ਜਦੋਂ ਵੀ ਆ ਕੇ ਬਾਂਹ ਤੋਂ ਫੜ ਸਕਦਾ, ਮੈਂ ਪੂਰਾ ਵਿਸ਼ਵਾਸ ਦਵਾਉਂਦਾ ਹਾਂ।
ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਅੱਜ ਸਾਡਾ ਸਮਾਜ ਇੱਥੇ ਇਕੱਠਾ ਹੋਇਆ ਰੋਪੜ, ਜ਼ਿਲ੍ਹਾ ਰੋਪੜ, ਔਰ ਇਹਨਾਂ ਨੂੰ ਜਿਹੜਾ ਇਹ ਹੋਟਲ ਹੈ ਇਹਦੇ BS Lucky ਢਾਬੇ ਦੇ ਉੱਤੇ ਅੱਜ ਇਕੱਠ ਹੋਇਆ ਸਮਾਜ ਦਾ, ਜਿਹਦੇ ਵਿੱਚ ਸਮਾਜ ਵੱਲੋਂ ਸਾਡੇ ਗੱਜਣ ਸਿੰਘ ਜੀ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਗਿਆ ਕਿ ਤਗੜੇ ਹੋਵੋ ਤੇ ਗਾਂਹ ਵਧੋ।
BS Lucky dhaba.
ਇਹ ਸਮਾਜ ਵੱਲੋਂ ਹੋਇਆ, ਬਾਕੀ ਅਗਲੀ ਰਣਨੀਤੀ ਨੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਇਹ ਤਿੰਨਾਂ ਨੂੰ ਮੂਹਰੇ ਰੱਖ ਪਈ ਆ ਤੇ ਬੈਠੀ ਜਾਓ।
ਸੁਰਜੀਤ ਸਿੰਘ ਖੀਵਾ। ਕੁਮਾਰ ਖੀਵਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਬਲਦੇਵ ਨਗਰ।
ਹਾਂਜੀ, ਤਰਸੇਮ ਜੀ, ਉਹਨਾਂ ਨੂੰ ਵੀ ਸਰੋਪੇ ਦੇ ਨਾਲ ਸਨਮਾਨ। ਆਓ ਜੀ ਤਰਸੇਮ ਰਮਾਣਾ ਜੀ।
ਬਲਵਿੰਦਰ ਸਿੰਘ ਜੀ ਮਾਸਟਰ। ਅੱਜ ਮਾਸਟਰ।
ਤਾੜੀ ਲਾ ਦਿਆ ਕਰੋ ਮਾੜੀ ਜੀ ਜਦੋਂ ਸਨਮਾਨ ਸਰੋਪਾ ਭੇਟ ਕਰਦੇ ਆ।
ਤਿੰਨ ਤਿੰਨ ਐਮਪੀ ਆ ਰਵਾਨਾ ਜੀ ਦੇ ਪਿੱਛੇ।
ਉਹਨਾਂ ਦਾ ਵੀ ਸਨਮਾਨ ਸਾਡੇ ਗੱਜਣ ਬਾਜੀ ਵੱਲੋਂ।
ਬਾਬਾ ਜੀ ਨੂੰ ਦੇਤਾ ਨਾ ਇੱਕੋ ਗੱਲ ਹੈ। ਉਹ ਬਾਈ।
ਐਨ ਵਧੀਆ ਵਾਇਓ ਵੀ।
ਹਾਂਜੀ, ਗੁਰਮੀਤ ਸਰਪੰਚ ਜੀ, ਤਾੜੀ ਲਾ ਦਿਓ ਮਾੜੀ ਜੀ, ਤਾੜੀ ਲਾ ਦਿਆ ਕਰੋ, ਮਿਹਰਬਾਨੀ।
ਇਹ ਤਾਂ
ਇੱਧਰ ਦੇਖਿਓ।
ਵਕੀਲ ਸਾਹਿਬ, ਵਕੀਲ ਅਮਰਜੀਤ ਆਪਣਾ ਬਲਵੀਰ।
ਅਗਲੀ ਵਾਰੀ ਰਹੀ ਆ।
ਇੱਧਰ ਦੇਖੋ। ਬਲਵੀਰ ਸਿੰਘ ਜੀ ਵਕੀਲ।
ਆ ਵੀ ਕਰ ਦਿਓ ਇੱਧਰ।
ਆਓ।
5 ਮਿੰਟ ਹੋਏ ਸੀ, ਇੱਕ ਇੱਕ ਵਿਘਨ ਲੱਗਿਆ ਸੀ ਵਿਘਨ। ਹੁਣ ਤੁਸੀਂ ਸੁਚੇਤ ਹੋ ਜਾਓ ਕਿ ਅਸੀਂ ਕੀ ਕਰਨਾ।
ਬਾਜੀਗਰ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।